ਸਮੁੱਚੀ ਗੱਲ ਹੈ, ਸੱਚ ਕੌੜਾ। ਮੰਨ ਲਓ ਕੋਈ ਪੀਰ ਫਕੀਰ ਦੀ ਜਗ੍ਹਾ, ਤੁਸੀਂ ਹਾਂ 'ਚ ਜਵਾਬ ਦੇਣਾ ਜਾਂ ਨਾ 'ਚ, ਜੇ ਮੈਂ ਗਲਤ ਹੋਇਆ ਸਜ਼ਾ ਦੇ ਦਿਓ। ਮੰਨ ਲਓ ਮੈਂ ਮੰਨ ਲਿਆ ਇੱਕ ਪੀਰ ਦੀ ਜਗ੍ਹਾ ਏ, ਤੇ ਉਹ ਪੀਰ ਉੱਥੇ ਬਹਿ ਕੇ ਦਿਨੇ ਰਾਤ ਕੀ ਕਰਦਾ ਰਿਹਾ? ਬੰਦਗੀ ਕਰਦਾ ਰਿਹਾ ਨਾ, ਅੱਲਾ ਅੱਲਾ। ਤੇ ਤੁਸੀਂ ਉਗਰਾਹੀ ਕਰਕੇ ਇਕੱਠੀ ਤੇ ਉੱਥੇ ਕਲਾਕਾਰ ਲਾਤਾ, ਦੱਸੋ ਪੀਰ ਤੁਹਾਡੇ ਤੋਂ ਸੁਖੀ ਕਿ ਦੁਖੀ ਆ? ਸੋਚਣ ਵਾਲੀ ਗੱਲ ਹੈ ਨਾ। ਇੱਕ ਪੀਰ ਆਪਣੀ ਦਰਗਾਹ ਦੇ ਉੱਤੇ ਬਹਿ ਕੇ ਬੰਦਗੀ ਕਰਦਾ ਰਿਹਾ ਵੇ ਅੱਲਾ ਅੱਲਾ ਦੀ, ਤੇ ਤੁਸੀਂ ਚੁੱਕ ਕੇ ਉੱਥੇ ਦੁਗਾਣਾ ਜੋੜੀ ਲਾ ਦੋ, ਤੇ ਉਹ ਵੀ ਤੇ ਸਾਡੀ ਜਾਨ ਨੂੰ ਰੋਂਦੇ ਹੋਣੇ ਵੀ ਆ ਕਿੱਥੋਂ ਲੈ ਆਂਦੇ ਇਕੱਠੇ ਕਰਕੇ, ਵੀ ਅਸੀਂ ਤੇ ਰੱਬ ਰੱਬ ਕਰਦੇ ਰਹੇ, ਸਾਨੂੰ ਗਾਣੇ ਸੁਣਾਈ ਜਾਂਦੇ। ਆਖੋ ਸਤਨਾਮ। ਕਿੱਡੀ ਸੋਚਣ ਵਾਲੀ ਗੱਲ ਹੈ, ਸਾਡੀ ਕੌਮ ਨੂੰ ਪਤਾ ਨਹੀਂ ਕੀ ਹੋ ਗਿਆ। ਆ ਗਿਆਨੀ ਜੀ ਕੀਰਤਨ ਕਰਦੇ ਕਹਿ ਕੇ ਗਏ ਨਾ, ਕਿੱਡੇ ਤੋਂ ਕਿੱਡਾ ਵੱਡਾ ਜਥਾ ਵੀ ਹੋਵੇ ਨਾ, ਮੇਰੇ ਖਿਆਲ ਆ ਜਿੰਨਾ ਚਿਰ ਦਹਾਂ ਦਾ ਨੋਟ ਬੰਦ ਨਹੀਂ ਹੁੰਦਾ ਸਾਡੇ ਗਲੋਂ ਨਹੀਂ ਲਹਿੰਦਾ। ਆਖੋ ਸਤਨਾਮ। ਸਹੀ ਗੱਲ ਹੈ। ਮੈਂ ਕਹਿੰਦਾ ਮੋਦੀ ਨੇ ਨੋਟ ਬੰਦ ਕੀਤੇ, ਕਿਤੇ ਥੱਲੇ ਵਾਲੇ ਕਰ ਦਿੰਦਾ। ਸਾਰੇ ਕਿਸਾਨਾਂ ਨੇ ਧਰਨਾ ਲਾਇਆ ਉੱਥੇ, ਸਾਰਿਆਂ ਸਾਰੇ ਖੁਸ਼ ਹੋਏ ਜਦੋਂ ਕਾਨੂੰਨ ਰੱਦ ਹੋਏ, ਨੋਟ ਦੋ ਹਜ਼ਾਰ ਦਾ ਬੰਦ, ਉੱਥੇ ਗ੍ਰੰਥੀ ਰਾਗੀ ਵੀ ਇਕੱਠੇ ਹੋ ਜਾਂਦੇ ਵੀ ਭਰਾਵਾ ਮਿੰਨਤ ਵਾਲੀ ਗੱਲ, ਪੰਜਾਹਾਂ ਤੋਂ ਥੱਲੇ ਸਾਰੇ ਹੀ ਬੰਦ ਕਰਦੇ ਹੈ। ਵੀ ਕਿੱਡੀ ਵੱਡੀ ਕੌਮ ਦੀ ਸਟੇਜ ਹੋਵੇ ਤੇ ਜਿੱਦਾਂ ਇੱਕ ਮੰਗਤਾ ਬੈਠਾ ਹੁੰਦਾ ਨਾ, ਗੁੱਸਾ ਨਹੀਂ, ਮੇਰੇ ਸਤਿਗੁਰੂ ਸਮਰੱਥ ਹੈ, ਪਰ ਜਦੋਂ ਇੱਕ ਚਾਲੀ ਕਿੱਲਿਆਂ ਦਾ ਮਾਲਕ ਵੀ ਦਹਾਂ ਦਾ ਪਾਟਾ ਨੋਟ ਦਿੰਦਾ ਤੇ ਮਹਾਰਾਜ ਕਹਿੰਦੇ ਹੋਣਗੇ ਕਿੰਨਾ ਗਰੀਬ, ਆਖੋ ਸਤਨਾਮ। ਕਿਤੇ ਵਿਚਾਰੇ ਕੋਲ ਹੈਗਾ ਹੀ ਕੁਝ ਨਹੀਂ। ਸੋਚਣ ਵਾਲੀਆਂ ਗੱਲਾਂ ਨੇ। ਉਹੀ ਬੰਦਾ ਆਪਦੇ ਮੁੰਡੇ ਦੇ ਵਿੱਚ ਬੱਬੂ ਮਾਨ ਨੂੰ ਸੱਦ ਕੇ ਚੌਦਾਂ ਲੱਖ ਰੁਪਈਆ ਇੱਕ ਘੰਟੇ ਦਾ ਦੇ ਰਿਹਾ। ਕੀ ਦੇ ਰਹੇ ਕੌਮ ਨੂੰ? ਅਗਲੇ ਹੱਸਦੇ ਆ ਸਾਡੇ ਤੇ, ਉਹ ਕਹਿੰਦੇ ਤੁਸੀਂ ਲੱਗੇ ਰਹੋ, ਤੁਹਾਨੂੰ ਕੌਮ ਨੇ ਮੰਗਤੇ ਬਣਾ ਦੇਣਾ ਤੇ ਅਸੀਂ ਤੁਹਾਡੇ ਸਿਰ ਤੇ ਬਹਿਣਾ। ਤਾਈਓ ਤੇ ਟਿਕਟਾਂ ਵੀ ਅਗਲੇ ਉਹਨਾਂ ਨੂੰ ਦਿੰਦੇ ਆ, ਕਿਉਂਕਿ ਜਿਹੜੇ ਦੇਸ਼ ਦੇ ਆਗੂ ਹੀ ਨੱਚਣ ਵਾਲੇ ਹੋਣਗੇ ਤੇ ਕੌਮ ਨੂੰ ਤੇ ਨਚਾਉਣਗੇ ਹੀ ਨਾ। ਆਖੋ ਸਤਨਾਮ। ਕਿਉਂਕਿ ਕੋਈ ਸੂਰਮਾ ਯੋਧਾ, ਕੋਈ ਦਾਨੀ ਮਹਾਂਪੁਰਖ ਅੱਗੇ ਆਊਗਾ ਤੇ ਕੰਮ ਦੀ ਗੱਲ ਕਰੂਗਾ। ਤੇ ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਗਰੀਬ ਨਵਾਜ ਨੇ ਬਾਬੇ ਤੇ ਬਾਵਰਕਿਆਂ ਦਾ ਬਚਨ ਹੋਇਆ। ਪਹਿਲੀ ਟੱਕਰ ਏਮਨਾਬਾਦ, ਦੂਜੀ ਖਡੂਰ ਸਾਹਿਬ ਤੇ ਤੀਜੀ ਟੱਕਰ ਹੋਈ ਜੀ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਦੀ ਲਾਹੌਰ, ਤੇ ਚੌਥੀ ਟੱਕਰ ਜਿਹੜੀ ਗੁਰੂ ਤੇਗ ਬਹਾਦਰ ਸਾਹਿਬ ਦੀ ਚਾਂਦਨੀ ਚੌਂਕ ਦਿੱਲੀ 'ਚ, ਜਿੱਥੇ ਫਿਰ ਬਚਨ ਪੂਰੇ ਹੋ ਗਏ ਸੀ, ਨਾ ਤੂੰ ਤਿੰਨਾਂ ਚੋਂ ਨਾ ਤੇਰਾਂ ਚੋਂ। ਜੀਸਸ ਦੇ ਤੇਰਾਂ ਚੇਲੇ ਸੀ। ਚੰਡੀਗੜ੍ਹ ਜਾਇਓ ਤੇਰਾਂ ਸੈਕਟਰ ਨਹੀਂ ਮਿਲਦਾ। ਉਹਦੇ ਤੇਰਾਂ ਚੇਲੇ ਚਲੇ ਗਏ ਜਦੋਂ ਉਹਨਾਂ ਨੂੰ ਸੂਲੀ ਸਲੀਬ ਤੇ ਚਾੜਿਆ। ਇੱਧਰ ਨਾ ਤੂੰ ਤਿੰਨਾਂ ਚੋਂ ਨਾ ਤੇਰਾਂ ਚੋਂ, ਇੱਧਰ ਤਿੰਨ ਸਨ, ਭਾਈ ਦਿਆਲਾ ਜੀ, ਭਾਈ ਮਤੀ ਦਾਸ ਤੇ ਭਾਈ ਸਤੀ ਦਾਸ।
ਤਿੰਨਾਂ ਨੇ ਪਿਆਰ ਦੇ ਵਿੱਚ ਪਹਿਲਾਂ ਸ਼ਹੀਦੀ ਦਿੱਤੀ। ਤੇ ਜਦੋਂ ਮਤੀ ਦਾਸ ਨੇ ਆਖਿਆ ਸੀ ਨਾ, ਪਾਤਸ਼ਾਹ ਹੁਕਮ ਕਰੋ ਮੈਂ ਦਿੱਲੀ ਤੇ ਲਾਹੌਰ ਦੀ ਬਾਜੀ ਲਵਾ ਦਾਂਗਾ। ਮਹਾਰਾਜ ਕਹਿੰਦੇ ਪੁੱਤ ਮਾਣ ਹੈ ਤੇਰੇ ਹੁਨਰ ਤੇ, ਤੇਰੇ ਬਲ ਤੇ, ਤੇਰੀ ਭਗਤੀ ਤੇ, ਪਰ ਮਤੀ ਦਾਸਾ ਬਾਬੇ ਨਾਨਕ ਨੇ ਬਚਨ ਕੀਤਾ ਸੀ ਬਾਬਰ ਕਿਆਣਾ ਵੀ ਤੁਹਾਡਾ ਰਾਜ ਇੱਕ ਦਿਨ ਖਤਮ ਕਰਾਂਗੇ। ਬਾਬੇ ਤੇ ਬਾਬਰ ਕਿਆਂ ਦਾ ਬਚਨ ਸੀ, ਜਿੱਦਣ ਤੁਹਾਡੀ ਬਾਦਸ਼ਾਹੀ ਸਾਡੀ ਪਾਤਸ਼ਾਹੀ ਦਾ ਸਿਰ ਲਾਊਗੀ ਤੁਹਾਡੇ ਤਖਤ ਪੁੱਟੇ ਜਾਣਗੇ। ਉੱਥੇ ਫਿਰ ਇਹ ਬਚਨ ਸੱਚ ਹੋਇਆ। ਮਹਾਰਾਜ ਕਹਿੰਦੇ ਮੈਂ ਹਾਂ ਤੇਗ, ਕੱਢ ਲੈ ਤੇਗ ਤੂੰ ਵੀ, ਇੱਕ ਵਾਰ ਨਹੀਂ ਪਰਖ ਲਈ ਸੌ ਤੇਗਾਂ, ਮੈਂ ਤੇ ਜੰਮਿਆ ਹੀ ਤੇਗਾਂ ਦੀ ਛਾਂ ਥੱਲੇ, ਮੇਰੇ ਬਾਪੂ ਨੇ ਪਾਈਆਂ ਸੀ ਦੋ ਤੇਗਾਂ, ਮੈਨੂੰ ਮਿਲਿਆ ਲਕਬ ਬਹਾਦਰੀ ਦਾ, ਮੇਰੇ ਸਾਵੇਂ ਨਹੀਂ ਸਕਦੀਆਂ ਹੋ ਤੇਗਾਂ, ਮੇਰੇ ਪੁੱਤਰ ਦੀ ਤੇਗ ਚੋਂ ਤੇਗ ਨਿਕਲੂ ਜਿਹੜੀ ਲਵੇਗੀ ਤੇਰੀਆਂ ਖੋਹ ਤੇਗਾਂ। ਉਹ ਸ਼ਬਦ ਸੱਚ ਹੋਏ। ਇਹ ਤੇਗਾਂ ਕਹਿੰਦੇ ਮੇਰੇ ਪਿਓ ਨੇ ਦੋ ਪਾਈਆਂ ਸੀ। ਮੈਂ ਕੱਲ੍ਹ ਵੀ ਕੁਹਾਲੀ ਜ਼ਿਕਰ ਕੀਤਾ ਸੀ ਵੀ ਛੇਵੇਂ ਪਾਤਸ਼ਾਹ ਤਖਤ ਤੇ ਬੈਠੇ ਮਹਾਰਾਜ ਸ਼ਹੀਦ ਹੋਣ ਵਾਸਤੇ ਚਲੇ ਗਏ। ਬਾਬਾ ਬੁੱਢਾ ਸਾਹਿਬ ਜੀ ਨੇ ਦੋ ਤਲਵਾਰਾਂ ਬੰਨ੍ਹਤੀਆਂ ਤੇ ਇੱਕ ਪੰਡਤ ਬੜਾ ਗਿਆਨੀ ਧਿਆਨੀ ਮਹਾਰਾਜ ਦੇ ਸਨਮੁਖ ਮੱਥਾ ਟੇਕ ਕੇ ਤੇ ਚਰਚਾ ਕਰਨ ਆਇਆ। ਬੜੇ ਗ੍ਰੰਥ ਉਹਨੇ ਪੜ੍ਹੇ ਸੀ ਤੇ ਚਰਚਾ ਕਰਦਿਆਂ ਕਰਦਿਆਂ ਉਹਨੇ ਇੱਕ ਸਵਾਲ ਰੱਖਿਆ। ਕਹਿੰਦੇ ਮੀਰੀ ਪੀਰੀ ਦਿਆ ਮਾਲਕਾ, ਮੈਨੂੰ ਇੱਕ ਸ਼ੰਕਾ ਏ ਤੁਹਾਡੇ ਨਾਲ। ਮਹਾਰਾਜ ਕਹਿੰਦੇ ਪੁੱਛ। ਕਹਿੰਦਾ ਪਹਿਲੇ ਪਾਤਸ਼ਾਹ ਤੋਂ ਲੈ ਕੇ ਤੁਹਾਡੇ ਪਿਤਾ ਜੀ ਗੁਰੂ ਅਰਜਨ ਸਾਹਿਬ ਮਾਲਾ ਫੇਰਦੇ ਰਹੇ ਮਾਲਾ, ਤੇ ਦਾਲ ਦੇ ਵਿੱਚ ਖੁਰਪਾ ਫਿਰਦਾ ਰਿਹਾ, ਆਏ ਹੋਏ ਨੂੰ ਦੇਗ ਮਿਲਦੀ ਰਹੀ ਆ, ਪ੍ਰਸ਼ਾਦ ਮਿਲਦਾ ਰਿਹਾ, ਪਿਆਰ ਮਿਲਦਾ ਰਿਹਾ ਏ। ਤੇ ਮੈਂ ਤੁਹਾਨੂੰ ਪੁੱਛਦਾ ਵੀ ਤੁਸੀਂ ਤਲਵਾਰਾਂ ਕਾਹਤੋਂ ਪਾ ਲਈਆਂ ਦੋ? ਇਹ ਤੇ ਘਰ ਫਕੀਰਾਂ ਦਾ ਏ। ਤੇ ਮਹਾਰਾਜ ਨੇ ਜਵਾਬ ਕਿੱਡਾ ਸੋਹਣਾ ਦਿੱਤਾ, ਜਿੱਦਾਂ ਵੀਰ ਜੀ ਬੈਠੇ ਆ, ਬ੍ਰਹਮ ਗਿਆਨੀ ਕੀ ਕੀਮਤ ਨਾਹੇ, ਬ੍ਰਹਮ ਗਿਆਨੀ ਕੈ ਸਗਲ ਮਨ, ਬ੍ਰਹਮ ਗਿਆਨੀ ਕਾ ਕੌਣ ਜਾਣੈ। ਪਿਛਲੇ ਬੰਨੇ ਸਟੇਜ ਤੇ ਬੈਠਾ ਬ੍ਰਹਮ ਗਿਆਨੀ ਬਾਬਾ ਸੁਥਰੇ ਸ਼ਾਹ, ਜਿਹਨੇ ਪੰਜ ਪਾਤਸ਼ਾਹੀਆਂ ਦੀ ਚਰਨ ਪੌਲ ਪ੍ਰਾਪਤ ਕੀਤੀ, ਸੇਵਾ ਕੀਤੀ। ਤੇ ਮਹਾਰਾਜ ਸਾਹਿਬ ਨੂੰ ਉਹਨੇ ਪੁੱਛਿਆ ਵੀ ਤਲਵਾਰਾਂ ਕਾਹਤੋਂ ਪਾਈਆਂ? ਜਦੋਂ ਦੀਪ ਸਿੱਧੂ ਵਰਗੇ ਵੀਰ ਪੁੱਠੇ ਪਾਸੇ ਲੱਗੇ ਸੀ ਤੇ ਉਹ ਸਟਾਰ ਸੀ, ਜਿੱਦਣ ਗੁਰੂ ਗੋਬਿੰਦ ਸਿੰਘ ਦੀ ਸ੍ਰੀ ਸਾਹਿਬ ਉਹਨੇ ਫੜੀ ਤੇ ਪੱਗ ਸਿਰ ਤੇ ਆਈ, ਖਤਰਾ ਜਿਹਾ ਨਹੀਂ ਹੋ ਗਿਆ? ਆਖੋ ਸਤਨਾਮ। ਇਹ ਤੇ ਵੈਸੇ ਹੀ ਸ਼ਕਤੀ ਨਾਲ ਭਰੀ, ਇਹਨੂੰ ਪਿਆਰ ਕਰਿਆ ਕਰੋ। ਜਿਨ੍ਹਾਂ ਨੇ ਅੰਮ੍ਰਿਤ ਨਹੀਂ ਛਕਿਆ, ਮਿੰਨਤ ਵਾਲੀ ਗੱਲ ਜੇ। ਮੈਂ ਕਦੇ ਕਿਸੇ ਅੱਗੇ ਹੱਥ ਨਹੀਂ ਜੋੜਦਾ, ਤੁਹਾਡੇ ਅੱਗੇ ਜੋੜ ਦਿੰਨਾ, ਗੁਰੂ ਵਾਲੇ ਬਣ ਜਾਓ। ਦਸਵੇਂ ਪਾਤਸ਼ਾਹ ਮਹਾਰਾਜ ਮਾਛੀਵਾੜੇ ਸੁੱਤੇ ਸੀ ਤੇ ਮਹਾਰਾਜ ਸਾਹਿਬ ਜੀ ਜਦੋਂ ਲੰਮੇ ਪਏ ਤੇ ਭਾਈ ਮਾਨ ਸਿੰਘ, ਭਾਈ ਧਰਮ ਸਿੰਘ ਹੋਣੀ, ਨਿਹੰਗ ਸਿੰਘ, ਫੌਜਾਂ ਗੁਰੂ ਕੀਆਂ ਲੱਭਦੀਆਂ ਗਈਆਂ ਤੇ ਜਦੋਂ ਜਾ ਕੇ ਵੇਖਿਆ ਤੇ ਬੇਮਿਆਨ ਸ਼ਮਸ਼ੀਰ ਬਾਜਾਂ ਵਾਲੇ ਦੀ ਛਾਤੀ ਦੇ ਨਾਲ ਲੱਗੀ। ਆਖੋ ਸਤਨਾਮ।
ਤੇ ਭਾਈ ਮਾਨ ਸਿੰਘ ਨੇ ਇੱਕ ਸਵਾਲ ਕੀਤਾ, ਕਹਿੰਦੇ ਬਾਪੂ ਇੱਕ ਗੱਲ ਪੁੱਛਾਂ? ਕਹਿੰਦੇ ਪੁੱਛ। ਕਹਿਣ ਲੱਗੇ ਪੁੱਤਾਂ ਨੂੰ ਛਾਤੀ ਨਾਲ ਲਾ ਕੇ ਸੌਣ ਵਾਲਿਆ, ਉਹਨਾਂ ਤੇ ਤੇ ਖੱਫਣ ਨਹੀਂ, ਉੱਦਾਂ ਹੀ ਲੰਮੇ ਪਏ ਜੰਗ ਵਿੱਚ, ਤੇ ਆ ਸ੍ਰੀ ਸਾਹਿਬ ਛਾਤੀ ਨਾਲ ਲਾਈ ਫਿਰਦਾ, ਇਹਨੂੰ ਪਾਸੇ ਕਰਦੇ। ਆਖੋ ਸਤਨਾਮ। ਕੀ ਆਖਿਆ ਜੀ ਸ੍ਰੀ ਸਾਹਿਬ ਨੂੰ? ਆ ਕਈ ਸਾਡੇ ਅੰਮ੍ਰਿਤ ਛਕ ਕੇ ਰਾਤ ਨੂੰ ਕਿੱਲੀ ਤੇ ਟੰਗ ਲੈਂਦੇ, ਕਹਿੰਦੇ ਕਿਹੜਾ ਜੰਗ ਲੜਨਾ। ਪਿਆਰਿਓ, ਇਹ ਤੋਹਫਾ ਵਾ ਮਹਾਰਾਜ ਦਾ। ਜੰਗ ਤੇ ਲੜੀ ਦਾ ਤਲਵਾਰਾਂ ਨਾਲ, ਇਹ ਕਿਰਪਾਨ ਆ, ਇਹਦੇ ਵਿੱਚ ਕਿਰਪਾ ਵਸਦੀ ਸਾਡੀ। ਜਦੋਂ ਆਪਣਾ ਸੰਸਕਾਰ ਹੋਣਾ ਅੰਮ੍ਰਿਤਧਾਰੀ ਬੰਦੇ ਦਾ, ਉਹਦੇ ਫੁੱਲ ਚੁਗਣ ਜਾਣਾ ਸਾਰੇ ਪਿੰਡ ਨੇ, ਤੇ ਕੜਾ ਤੇ ਸ੍ਰੀ ਸਾਹਿਬ ਵਿੱਚੋਂ ਸਾਬਤ ਨਿਕਲਣੇ ਆ, ਗੁਰੂ ਗੋਬਿੰਦ ਸਿੰਘ ਜਿੱਤ ਜਾਂਦਾ ਪਿਆਰ। ਕਦੇ ਨੋਟ ਕ- ਕਦੇ ਨੋਟ ਕਰਿਓ, ਇਹ ਨਿਸ਼ਾਨੀ ਜਿੱਤ ਦੀ ਹੁੰਦੀ ਅੰਮ੍ਰਿਤਧਾਰੀ ਸਿੱਖ ਦੀ। ਤੇ ਮੇਰੇ ਪਾਤਸ਼ਾਹ ਭਾਈ ਮਾਨ ਸਿੰਘ ਨੂੰ ਕਹਿੰਦੇ, ਮਾਨ ਸਿਆਂ, ਇਹ ਸ੍ਰੀ ਸਾਹਿਬ ਦੀ ਕਰਮਾ ਕਮਾਲੇ ਕਰਾਮਾਤ ਹੈ, ਇਹਨੂੰ ਅਸੀਂ ਐਵੇਂ ਨਹੀਂ ਛਾਤੀ ਨਾਲ ਲਾਇਆ, ਪੁੱਤ ਭਾਵੇਂ ਚਾਰੇ ਵਾਰ ਤੇ ਆ।